ਤਾਂ ਕਿਸਾਨ ਆਗੂ jagjit singh dallewal ਦਾ ਕਾਫਲਾ meeting ਖਤਮ ਹੋਣ ਤੋਂ ਬਾਅਦ ਜਿਹੜਾ ਇਸ ਭਵਨ ਦੇ ਵਿੱਚੋਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਲੰਮੀ meeting ਚੱਲੀ ਕੇਂਦਰ ਦੇ ਮੰਤਰੀਆਂ ਦੇ ਨਾਲ। ਕਿਸਾਨ ਆਗੂ ਕਹਿ ਰਹੇ ਨੇ ਕਿ ਸਾਰਥਕ ਮਾਹੌਲ ਦੇ ਵਿੱਚ ਇਹ ਚਰਚਾ ਹੋਈ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਮਐਸਪੀ ਤੇ ਕਾਨੂੰਨੀ ਗਰੰਟੀ ਬਣਾਉਣ ਦੇ ਮੁੱਦੇ ਤੇ ਖੁੱਲ੍ਹ ਕੇ ਚਰਚਾ ਹੋਏਗੀ। jagjit singh dallewal ਇਸ ਐਂਬੂਲੈਂਸ ਦੇ ਵਿੱਚ ਜਾ ਰਹੇ ਨੇ, ਪ੍ਰਾਈਵੇਟ ਐਂਬੂਲੈਂਸ ਆ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ ਸੀ। ਤਾਂ ਤਕਰੀਬਨ 3 ਘੰਟੇ ਕੇਂਦਰ ਦੇ ਨਾਲ meeting ਹੋਈ ਆ, ਕੇਂਦਰ ਦੇ ਨਾਲ ਚਰਚਾ ਹੋਈ ਆ। ਭਾਵੇਂ ਕਿ ਅੱਜ ਜਿਹੜੀ ਉਹਨਾਂ ਦੇ ਵੱਲੋਂ ਕਈ ਗੱਲਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਗਈਆਂ ਨੇ, ਤਾਂ ਅਜਿਹੇ ਦੇ ਵਿੱਚ jagjit singh dallewal ਇਸ ਸਮੇਂ ਐਂਬੂਲੈਂਸ ਦੇ ਵਿੱਚ ਨਜ਼ਰ ਆ ਰਹੇ ਨੇ, ਉਹਨਾਂ ਨੂੰ ਹੁਣ ਇਸੇ ਐਂਬੂਲੈਂਸ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤਕਰੀਬਨ 3 ਘੰਟੇ ਕੇਂਦਰ ਦੇ ਮੰਤਰੀਆਂ ਦੇ ਨਾਲ meeting ਹੋਈ ਆ। ਤਾਂ ਕਿਸਾਨ ਜਥੇਬੰਦੀਆਂ ਨੇ ਆਪਣੇ ਅੰਕੜੇ ਨੇ ਜਿਹੜੇ ਉਹ ਕੇਂਦਰ ਸਰਕਾਰ ਨੂੰ ਦਿੱਤੇ ਨੇ, ਕੇਂਦਰ ਦੇ ਮੰਤਰੀਆਂ ਨੂੰ ਦਿੱਤੇ ਨੇ। ਭਾਵੇਂ ਕਿ ਕੇਂਦਰ ਮੰਤਰੀਆਂ ਨੇ ਕਿਹਾ ਕਿ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਦਸਤਾਵੇਜ਼ ਬਣਾ ਕੇ ਸਾਨੂੰ ਇਹ ਡਾਟੇ ਦਿੱਤੇ ਜਾਣ, ਪਰ ਇੱਕ ਹਫ਼ਤੇ ਦਾ ਸਮਾਂ ਹੁਣ ਜਿਹੜਾ ਉਹ ਦਿੱਤਾ ਗਿਆ। ਤਾਂ ਕੇਂਦਰ ਦੇ ਮੰਤਰੀ ਨੇ ਜਿਹੜੇ ਉਹ ਇੱਕ ਹਫ਼ਤੇ ਦੇ ਵਿੱਚ ਜਿਹੜੀ ਉਹ ਗੱਲਬਾਤ ਆਪਣੀ ਰੱਖਣਗੇ, ਇੱਕ ਹਫ਼ਤੇ ਦੇ ਵਿੱਚ ਉਹ meeting, ਮਾਫ ਕਰਨਾ, ਤਾਂ ਉਹ ਅੰਕੜੇ ਨੇ ਜਿਹੜੇ ਉਹ ਸਰਕਾਰ ਤੱਕ ਪਹੁੰਚਾਉਣਗੇ।
भाई भाई भाई, नहीं नहीं, वो बात कुछ भाई भाई देख, आराम से, आराम से।
ਬਿਲਕੁਲ, jagjit singh dallewal ਦਾ ਜਿਹੜਾ ਕਾਫਲਾ ਇਸ ਸਮੇਂ ਜਿਹੜਾ ਬਾਹਰ ਜਾਂਦਾ ਹੋਇਆ ਨਜ਼ਰ ਆ ਰਿਹਾ। ਤਾਂ ਲੰਬੀ meeting ਹੋਈ ਹੈ, ਤਾਂ meeting ਦੌਰਾਨ ਭਾਵੇਂ ਕਿ ਕੋਈ ਗੱਲਬਾਤ ਨਹੀਂ ਹੋਈ, ਤਾਂ ਅਜਿਹੇ ਦੇ ਵਿੱਚ ਜਿਹੜੀ ਕਾਫਲਾ ਜਿਹੜਾ ਉਹਨਾਂ ਦਾ ਬਾਹਰ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸ ਸਮੇਂ ਐਂਬੂਲੈਂਸ ਦੇ ਵਿੱਚ jagjit singh dallewal ਜਾ ਰਹੇ, ਉਹਨਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ, 90 ਦਿਨ ਤੋਂ ਵੱਧ ਦਿਨ ਹੋ ਗਏ ਨੇ। ਤਾਂ ਉਹ ਸਮਾਂ ਵੀ ਦੇਖਿਆ ਜਦੋਂ jagjit singh dallewal ਚੱਕਰ ਖਾ ਕੇ ਡਿੱਗ ਪਏ ਸੀ, ਉਦੋਂ ਡਾਕਟਰ ਉਹਨਾਂ ਨੂੰ ਕਿਹਾ ਸੀ ਕਿ 72 ਘੰਟੇ ਦਾ ਸਮਾਂ ਉਹਨਾਂ ਦੇ ਕੋਲ। ਤਾਂ ਉਹ ਸਾਰੀਆਂ ਚੀਜ਼ਾਂ ਸਭ ਨੇ ਦੇਖੀਆਂ। ਤਾਂ ਅਜਿਹੇ ਦੇ ਵਿੱਚ jagjit singh dallewal ਦੇ ਹੌਸਲੇ ਅੱਜ ਵੀ ਬੁਲੰਦ ਨੇ, ਅੱਜ ਵੀ ਉਹ ਮਰਨ ਵਰਤ ਤੇ ਬੈਠੇ ਨੇ। ਤਾਂ ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਹਲੇ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਸਾਨ ਮਜ਼ਬੂਤ ਹੋਣ, ਕਿਸਾਨ ਅੰਦੋਲਨ ਦੇ ਵਿੱਚ ਆਪਣੀ ਸ਼ਿਰਕਤ ਵਧਾਉਣ, ਉਹ ਸਾਰੀਆਂ ਚੀਜ਼ਾਂ ਨੇ। ਤਾਂ ਇਸ ਸਮੇਂ ਕਾਫਲਾ ਉਹਨਾਂ ਦਾ ਬਾਹਰ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤਾਂ jagjit singh dallewal ਨੂੰ ਇਸ ਐਂਬੂਲੈਂਸ ਦੇ ਵਿੱਚੋਂ ਲਿਜਾਇਆ ਜਾ ਰਿਹਾ ਹੈ। ਤੇ ਹੁਣ ਜਿਹੜਾ ਕਾਫਲਾ ਹੈ ਉਹਨਾਂ ਦਾ ਇੱਥੋਂ ਨਿਕਲ ਰਿਹਾ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਕਿਸਾਨ ਭਵਨ ਹੀ ਠਹਿਰਿਆ ਜਾਵੇਗਾ, ਕਿਉਂਕਿ ਲੰਬਾ ਰਸਤਾ ਹੈ, ਇੰਨੇ ਲੰਬੇ ਰਸਤੇ ਦੇ ਵਿੱਚੋਂ ਬਾਹਰ ਨਹੀਂ ਜਾਇਆ ਜਾਣਾ, ਤਾਂ ਇਸ ਕਰਕੇ ਹੁਣ ਇੱਥੇ ਹੀ ਰੁਕਿਆ ਜਾਏਗਾ। ਤਾਂ ਉਹ ਕਾਫਲਾ ਜਿਹੜਾ ਬਾਹਰ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ।